ਮਲੇਰਕੋਟਲਾ ਦੇ ਕਸਬਾ ਅਹਿਮਦਗੜ੍ਹ 'ਚ ਪਚੱਤਰ ਸਾਲਾ ਡਾਕਟਰ ਦਾ ਉਸ ਦੇ ਘਰ ਅੰਦਰ ਕਤਲ ਕਰ ਦਿੱਤਾ ਗਿਆ। ਲੁੱਟ ਦੇ ਇਰਾਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਡਾਕਟਰ ਆਰ ਕੇ ਪੁਰੀ ਦੀ ਪਤਨੀ ਅਰੁਣਾ ਪੁਰੀ ਦੇ ਬਿਆਨਾਂ ਦੇ ਆਧਾਰ ਤੇ ਤਿੰਨ ਨੇਪਾਲੀਆਂ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕੀਤੀ ਗਈ ਹੈ। ਘਟਨਾ ਮੰਗਲਵਾਰ ਰਾਤ ਦੀ ਹੈ, ਜਦੋਂ ਡਾਕਟਰ ਪੁਰੀ ਘਰ ਨਾਲ ਹੀ ਬਣੇ ਕਲੀਨਿਕ ਤੋਂ ਘਰ ਦੇ ਅੰਦਰ ਜਾ ਰਹੇ ਸੀ। ਗੈਲਰੀ 'ਚ ਉਹਨਾਂ ਨੂੰ ਦਬੋਚ ਕੇ ਹੱਥ ਪੈਰ ਬੰਨ੍ਹ ਦਿੱਤੇ ਤੇ ਮੂੰਹ 'ਚ ਕੱਪੜਾ ਪਾ ਦਿੱਤਾ ਗਿਆ। ਫਿਰ ਘਰ ਅੰਦਰ ਦਾਖਲ ਹੋ ਕੇ ਅਰੁਣਾ ਪੁਰੀ ਦੇ ਵੀ ਹੱਥ ਪੈਰ ਬੰਨ੍ਹ ਦਿੱਤੇ। ਘਰ 'ਚ ਪਈ ਨਕਦੀ ਤੇ ਗਹਿਣੇ ਲੈ ਕੇ ਫਰਾਰ ਹੋ ਗਏ।
ਡਾਕਟਰ ਆ, ਉਹਦੀ ਜਿਹੜੀ ਡੈੱਡ ਬੋਡੀ ਆ, ਲੱਤਾਂ ਬੰਨੀਆਂ ਹੋਈਆਂ ਤੇ ਮੂੰਹ 'ਚ ਉਹਦੇ ਜਿਹੜਾ ਕੱਪੜਾ ਪਾਇਆ ਸੀ, ਜਿਹੜਾ ਉਹਦੇ ਨਾਲ ਉਹਦਾ ਜਿਹੜਾ ਮਰਡਰ ਹੋਇਆ, ਤੇ ਨਾਲ ਉਹਦੀ ਵਾਈਫ ਜਿਹੜੀ ਆ, ਉਹਨੂੰ ਵੀ ਦੂਸਰੇ ਕਮਰੇ ਦੇ ਵਿੱਚ ਲੱਤਾਂ ਬੰਨੀਆਂ ਸੀ, ਬਟ ਉਹ ਸਟੇਬਲ ਆ। ਉਹਦੇ ਬਿਆਨ ਦੇ ਉੱਤੇ ਉਹਨਾਂ ਦੀ ਵਾਈਫ ਦੇ ਜਿਹੜਾ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ। ਬਾਈ ਨੇਮ ਜਿਹੜੇ ਉਹਨਾਂ ਨੇ ਆਇਡੈਂਟੀਫਾਈ ਕੀਤੇ ਆ ਵੀ ਤਿੰਨ ਜਿਹੜੇ ਗੋਰਖੇ ਆ, ਉਹ ਜਿਹੜਾ ਉਹਨਾਂ ਨੇ ਜਿਹੜਾ ਇਹ ਪੈਸੇ ਦੇ ਤੇ ਉਹਦੇ ਲੋਭ ਲਾਲਚ ਚ ਆ ਕੇ ਜਿਹੜਾ ਮਰਡਰ ਕੀਤਾ। ਬਾਕੀ ਉਹਨਾਂ ਨੂੰ ਜਲਦੀ ਜਿਹੜਾ ਅਰੈਸਟ ਕਰ ਲਿਆ ਜਾਊ।
ਘਟਨਾ ਦਾ ਪਤਾ ਉਦੋਂ ਲੱਗਾ ਜਦੋਂ ਕੁਝ ਸਮੇਂ ਬਾਅਦ ਅਰੁਣਾ ਪੁਰੀ ਨੂੰ ਹੋਸ਼ ਆਇਆ ਅਤੇ ਉਹਨਾਂ ਨੇ ਗੁਆਂਢੀਆਂ ਨੂੰ ਫੋਨ ਕਰਕੇ ਸੂਚਨਾ ਦਿੱਤੀ।